ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰਾਂ ਦੇ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦੇ 29 ਸ਼ਬਦ ਸੰਪੂਰਨ ਹੋਏ ਸੀ। ਆਓ ਅਗਲਾ 30ਵਾਂ ਸ਼ਬਦ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਰੰਭ ਕਰਦੇ ਹਨ। 502 ਅੰਗ ਤੇ ਸਤਿਗੁਰਾਂ ਦਾ ਇਹ ਸ਼ਬਦ ਆਰੰਭ ਹੁੰਦਾ ਹੈ। ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ। ਅਹੰ ਬੁੱਧ ਬੋ ਸਗਨ ਮਾਇਆ ਮਹਾ ਦੀਰਘ ਰੋਗ। ਹਰ ਨਾਮ ਔਖਦ ਗੁਰ ਨਾਮ ਦੀਨਾ, ਕਰਨ ਕਾਰਨ ਜੋਗ। ਧੰਨ ਧੰਨ ਪਾਤਸ਼ਾਹ, ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਆਰੰਭਤਾ ਕਰਦੇ ਹਨ। ਅਹੰ ਬੁੱਧ ਬੋ ਸਗਨ ਮਾਇਆ ਮਹਾ ਦੀਰਘ ਰੋਗ। ਜਿਹੜਾ ਕਿ ਦੀਰਘ ਤੋਂ ਭਾਵ ਹੁੰਦਾ ਹੈ ਕਿ ਲੰਬਾ ਰੋਗ ਜਿਹੜਾ ਚੱਲਦਾ ਹੈ। ਪਾਤਸ਼ਾਹ ਜੀ ਕਹਿੰਦੇ ਹਉਮੈ ਦਾ ਜਿਹੜਾ ਹੈ, ਹਉ ਬੁੱਧ ਬੋ ਸਗਨ, ਮਹਾਰਾਜ ਜੀ ਕਹਿੰਦੇ ਇਹ ਲੰਬਾ ਰੋਗ ਹੈ, ਹਉਮੈ ਦਾ ਜਿਹੜਾ ਹੈ, ਇਹ ਰੋਗ ਤੋਂ ਛੁਟਕਾਰਾ ਪਾਣਾ ਬਹੁਤ ਕਠਨ ਹੈ। ਮਾਇਆ ਮਹਾ ਦੀਰਘ ਰੋਗ, ਦੀਰਘ ਤੋਂ ਭਾਵ ਹੁੰਦਾ ਹੈ ਕਿ ਲੰਬਾ ਚੱਲਣ ਵਾਲਾ, ਨਾ ਹਟਣ ਵਾਲਾ ਰੋਗ। ਸਤਿਗੁਰੂ ਜੀ ਕਹਿੰਦੇ ਉਹ ਮਾਇਆ ਦਾ ਹੈ, ਜਿਹੜਾ ਕਿ ਮਾਇਆ ਮੋਹਦੀ ਹੈ ਸਾਰੇ ਸੰਸਾਰ ਨੂੰ, ਜਿੰਨੇ ਰੂਪਾਂ ਦੀ ਕੋਈ ਗਿਣਤੀ ਨਹੀਂ। ਇੱਕ ਰੂਪ ਤੋਂ ਅਸੀਂ ਛੁਟਕਾਰਾ ਪਾਉਂਦੇ ਹਾਂ।
ਬਚਦੇ ਹਾਂ ਤੇ ਦੂਜੇ ਰੂਪ ਦੇ ਵਿੱਚ ਫਸ ਜਾਂਦੇ ਹਾਂ। ਕਿੰਨੇ ਹੀ ਰੂਪਾਂ ਦੇ ਵਿੱਚ ਸਾਨੂੰ ਭਰਮਾਉਂਦੀ ਹੈ। ਜਿੰਨਾ ਕੁਝ ਅਸੀਂ ਤੱਕਦੇ ਹਾਂ ਸਾਰੇ ਮਾਇਆ ਦੇ, ਮਮਤਾ ਦੇ, ਮੋਹ ਦੇ ਰੂਪ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਹੰਕਾਰ ਦਾ ਰੋਗ ਜਿਹੜਾ ਹੈ ਇਹ ਵੀ ਪੁਰਾਣਾ ਰੋਗ ਹੈ, ਬਹੁਤ ਸਘਨ ਗਾੜਾ ਰੋਗ, ਹਉਮੈ ਦਾ ਰੋਗ ਹੈ ਤੇ ਪੁਰਾਣਾ ਰੋਗ ਹੈ, ਦੀਰਘ ਰੋਗ ਹੈ ਮਾਇਆ ਦਾ, ਮਾਇਆ ਮਹਾ ਦੀਰਘ ਰੋਗ। ਤੇ ਮਹਾਰਾਜ ਜੀ ਉੱਥੇ ਦਵਾਈ ਵੀ ਦੱਸਦੇ ਹਨ ਇਹਦੀ ਨਾਲ, ਪਹਿਲੋਂ ਦਰਸਾਉਂਦੇ ਹਨ, ਫਿਰ ਪੰਚਮ ਪਾਤਸ਼ਾਹ ਜੀ ਇਲਾਜ ਵੀ ਕਰਦੇ ਹਨ। ਬਚਨ ਕਰਦੇ ਹਨ ਸਤਿਗੁਰੂ ਜੀ, ਹਰ ਨਾਮ ਔਖਦ ਗੁਰ ਨਾਮ ਦੀਨਾ ਕਰਨ ਕਾਰਨ ਜੋਗ। ਮਹਾਰਾਜ ਜੀ ਕਹਿੰਦੇ ਫਿਰ ਇਹਦਾ ਇਲਾਜ ਕਿਵੇਂ ਹੈ? ਜਿਵੇਂ ਕੋਈ ਵੱਡਾ ਰੋਗ ਹੁੰਦਾ ਨਾ, ਪੁਰਾਣਾ ਰੋਗ, ਉਹਦਾ ਇਲਾਜ ਨਹੀਂ ਹੁੰਦਾ ਆਮ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਇਸ ਸੰਸਾਰ ਵਿੱਚ ਇਹਦਾ ਕੋਈ ਇਲਾਜ ਨਹੀਂ ਹੈ ਇਸ ਰੋਗਾਂ ਦਾ। ਇੱਕੋ ਹੀ ਔਖਦ ਹੈ, ਹਰ ਨਾਮ ਔਖਦ। ਮਹਾਰਾਜ ਜੀ ਕਹਿੰਦੇ ਇਸ ਰੋਗ ਦੀ ਦਵਾਈ ਹੈ ਔਖਦ, ਦਵਾਈ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਸੱਚਾ ਨਾਮ, ਹਰ ਨਾਮ ਔਖਦ ਗੁਰ ਨਾਮ ਦੀਨੋ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਰਾਹੀਂ ਇਹ ਨਾਮ ਦੀ ਦਵਾਈ ਲੈ ਲਈਏ, ਕਰਨ ਕਾਰਨ ਜੋਗ। ਮਹਾਰਾਜ ਜੀ ਕਹਿੰਦੇ ਸੱਚਾ ਨਾਮ ਹੀ ਇਹ ਰੋਗ ਦੀ ਦਵਾਈ ਹੈ। ਹਉਮੈ ਨੂੰ ਕੱਟਣ ਵਾਸਤੇ ਸੱਚੇ ਨਾਮ ਦੀ ਦਵਾਈ ਚਾਹੀਦੀ ਹੈ। ਮਾਇਆ ਨੂੰ ਕੱਟਣ ਵਾਸਤੇ ਸੱਚੇ ਨਾਮ ਦਾ ਆਸਰਾ ਓਟ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਉਹ ਸੰਸਾਰੀ ਵੈਦ ਨਹੀਂ ਦੇ ਸਕਦਾ, ਕਿਸੇ ਵੈਦ ਕੋਲੋਂ ਦਵਾਈ ਨਹੀਂ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਸਮਰੱਥ ਵੈਦ ਹੈ ਸੱਚਾ ਗੁਰੂ, ਉਹ ਧਰਤੀ ਦਾ ਮਾਲਕ ਪਾਲਣਹਾਰਾ। ਕਹਿੰਦੇ ਨਾਮ ਦੀਨੋ ਗੁਰ ਨਾਮ ਦੀਨੋ ਕਰਨ ਕਾਰਨ ਜੋਗ, ਉਹ ਕਰਨ ਕਾਰਨ ਜੋਗ ਹੈ। ਮਹਾਰਾਜ ਜੀ ਕਹਿੰਦੇ ਸੱਚਾ ਗੁਰੂ ਜਿਹੜਾ ਜਿਹਦੇ ਤੋਂ ਇਹ ਦਵਾਈ ਦੀ ਪ੍ਰਾਪਤੀ ਕਰ ਸਕਦੇ ਹਾਂ ਸੱਚੇ ਨਾਮ ਦੀ, ਜਿਹਦੇ ਨਾਲ ਇਹ ਹਉਮੈ ਨੂੰ ਵੀ ਕੱਟ ਸਕਦੇ ਹਾਂ, ਮਾਇਆ ਦੇ ਮੋਹ ਤੋਂ ਵੀ ਅਸੀਂ ਬਚ ਸਕਦੇ ਹਾਂ। ਇਹੀ ਮਹਾਰਾਜ ਜੀ ਕਹਿੰਦੇ ਇਲਾਜ ਹੈ। ਮਨ ਤਨ ਬਾਛੀਐ ਜਨ ਧੂਰ, ਓਟ ਜਨਮ ਕੇ ਲਹੇ ਪਾਤਕ, ਗੋਵਿੰਦ ਲੋਚਾ ਪੂਰ। ਮਹਾਰਾਜ ਜੀ ਕਹਿੰਦੇ ਮਨ ਤੇ ਤਨ ਰਹਾਉ ਦੀ ਪੰਕਤੀ ਹੈ, ਮਨ ਨੂੰ ਸੰਬੋਧਨ ਕਰਦੇ ਹਨ, ਕੇਂਦਰੀ ਭਾਵ ਪ੍ਰਗਟ ਕਰਦੇ ਹਨ ਮਹਾਰਾਜ। ਮਨ ਤਨ ਬਾਛੀਏ ਜਨ ਧੂਰ। ਮਹਾਰਾਜ ਜੀ ਕਹਿੰਦੇ ਮੇਰਾ ਮਨ ਅਤੇ ਤਨ ਉਹਦੇ ਚਰਨਾਂ ਦੀ ਧੂੜ ਨੂੰ ਬਾਂਛਦਾ ਹੈ, ਸੱਚੇ ਨਾਮ ਦੀ ਪ੍ਰਾਪਤੀ ਚਾਹੁੰਦਾ ਹੈ, ਉਹ ਕੋਈ ਜਨ ਮਿਲ ਜਾਵੇ। ਜਨ ਧੂਰ, ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੀ ਜੁੜੀਆਂ ਹੋਈਆਂ ਰੂਹਾਂ ਦੀ ਮਹਾਰਾਜ ਜੀ ਕਹਿੰਦੇ ਮੇਲ ਚਾਹੁੰਦਾ। ਧੂੜ ਤੋਂ ਭਾਵ ਹੁੰਦਾ ਮੇਲ, ਆਪੇ ਦੂਜੀ ਧੂੜ ਦੀ ਨਹੀਂ ਮਹਾਰਾਜ ਜੀ ਬਾਣੀ 'ਚ ਗੱਲ ਕਰਦੇ। ਮਨ ਤਨ ਚਰਨ ਕਮਲਾਂ ਦੀ ਧੂੜ ਤੋਂ ਭਾਵ ਹੁੰਦਾ ਕਿ ਮੇਲ ਹੋ ਜਾਵੇ, ਮਨ ਤੇ ਤਨ ਉਹਨਾਂ ਦੇ ਚਰਨਾਂ ਵਿੱਚ ਅਰਪਣ ਕੀਤਾ ਜਾਵੇ, ਮਨ ਉਹਨੂੰ ਸੌਂਪ ਦਿੱਤਾ ਜਾਵੇ, ਤਨ ਉਹਦੇ ਅੱਗੇ ਰੱਖ ਦਿੱਤਾ ਜਾਵੇ। ਜਿਵੇਂ ਅਸੀਂ ਤਨ ਉਹਦੇ ਚਰਨਾਂ ਵਿੱਚ ਅਰਪਣ ਕਰਦੇ ਹਾਂ ਨਾ, ਮੱਥਾ ਟੇਕਦੇ ਹਾਂ, ਡੰਡੌਤ ਬੰਦਨਾ ਕਰਦੇ ਹਨ ਕਈ ਵੀਰ, ਸਾਰੇ ਸਰੀਰ ਦੇ ਅੰਗ ਲਾ ਕੇ ਲੰਮੇ ਪੈ ਕੇ ਡੰਡੌਤ ਕੀਤੀ ਜਾਂਦੀ ਹੈ, ਮੱਥਾ ਟੇਕਿਆ ਜਾਂਦਾ, ਚਾਰ ਅੰਗ ਗੋਡੇ ਅਤੇ ਪੈਰ ਅਤੇ ਹੱਥਾਂ ਦੀਆਂ ਤਲੀਆਂ ਅਰਕਾਂ ਲਾ ਕੇ, ਮਸਤਕ ਲਾ ਕੇ ਅਸੀਂ ਮੱਥਾ ਟੇਕਦੇ ਹਾਂ। ਇਹ ਸਰੀਰ ਅਰਪਣ ਕਰਨਾ ਹੈ, ਸਰੀਰ ਉਹਦੇ ਚਰਨਾਂ ਵਿੱਚ ਅਸੀਂ ਅਰਪਣ ਕਰਦੇ ਹਾਂ। ਉਹਦੇ ਨਾਲ ਨਾਲ ਮਨ ਨਹੀਂ ਸਾਡਾ ਅਰਪਣ ਹੁੰਦਾ, ਮਨ ਵੀ ਅਰਪਣ ਕਰਨਾ ਚਾਹੀਦਾ ਹੈ। ਮਹਾਰਾਜ ਜੀ ਕਹਿੰਦੇ ਜਦੋਂ ਦੋਵੇਂ ਚੀਜ਼ਾਂ ਅਰਪਣ ਹੁੰਦੀਆਂ ਨੇ ਫਿਰ ਭੇਟਾ ਹੁੰਦੀ ਹੈ ਉਹਦੇ ਚਰਨਾਂ ਵਿੱਚ। ਸਰੀਰ ਜਿੱਥੇ ਭੇਟਾ ਕਰਦੇ ਹਾਂ ਉੱਥੇ ਮਨ ਵੀ ਸਾਡਾ ਉਹਦੇ ਚਰਨਾਂ ਵਿੱਚ ਟਿਕ ਜਾਵੇ। ਮਨ ਤਨ ਬਾਂਛੀਐ ਜਨ ਧੂਰ। ਮਹਾਰਾਜ ਜੀ ਕਹਿੰਦੇ ਮੈਂ ਤਾਂ ਉਹਦੇ ਜਨਾਂ ਦੇ, ਮਹਾਰਾਜ ਜੀ ਕਹਿੰਦੇ ਧੂੜ ਨੂੰ ਬਾਂਛਦਾ ਵਾਂ, ਭਾਵ ਕਿ ਮੇਲ ਨੂੰ ਚਾਹੁੰਦਾ ਹਾਂ। ਕੋਟ ਜਨਮ ਕੇ ਲਹੈ ਪਾਤਕ, ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਜਨਮਾਂ ਦੇ ਮਹਾਰਾਜ ਜੀ ਕਹਿੰਦੇ ਮਾੜੇ ਪਾਪ ਕਰਮ ਨਾਸ ਹੁੰਦੇ ਨੇ। ਇੱਥੇ ਕੋਟ ਤੋਂ ਭਾਵ ਹੈ ਕਰੋੜਾਂ, ਕਿਉਂਕਿ ਇਹ ਸਿਹਾਰੀ ਦੇ ਨਾਲ ਕੋਟ ਹੈ। ਤਿੰਨ ਇਹ ਲਫ਼ਜ਼ਾਂ ਦੇ ਤਿੰਨ ਅਰਥ ਹਨ ਬਾਣੀ ਵਿੱਚ। ਵਾਰ-ਵਾਰ ਕਿਉਂ ਦੱਸਿਆ ਜਾਂਦਾ ਕਿ ਅਸੀਂ ਪੱਕੇ ਹੋ ਜਾਈਏ। ਇੱਥੇ ਕਿਲਾ ਨਹੀਂ ਹੈ, ਇੱਥੇ ਕੋਟ ਗਿਆ ਕਿ ਕਰੋੜਾਂ। ਜੇ ਸਿਹਾਰੀ ਨਾ ਹੋਏ ਫਿਰ ਕਿਲਾ ਬਣ ਜਾਂਦਾ। ਤਿੰਨ ਤਰ੍ਹਾਂ ਲਫ਼ਜ਼ ਹੁੰਦੇ ਨੇ, ਕਈ ਬਹੁਤ ਲਫ਼ਜ਼ ਹਨ ਜਿਹੜੇ ਤਿੰਨ ਤਰ੍ਹਾਂ ਸਿਹਾਰੀ ਨਾਲ ਜਾਂ ਔਂਕੜ ਨਾਲ ਜਾਂ ਮੁਕਤੇ ਨਾਲ ਹੁੰਦੇ ਹਨ, ਪਰ ਉਹ ਤਿੰਨੇ ਜਗ੍ਹਾ ਤੇ ਅਲੱਗ-ਅਲੱਗ ਅਰਥ ਬਣਦੇ ਹਨ। ਇਹ ਮਹਾਰਾਜ ਜੀ ਇੱਥੇ ਕਹਿ ਰਹੇ ਨੇ ਕੋਟ ਜਨਮ, ਜਨਮ ਭਾਵ ਕਿ ਕਰੋੜਾਂ ਹੀ ਜਨਮ। ਮਹਾਰਾਜ ਜੀ ਕਹਿੰਦੇ ਕੋਟ ਜਨਮ ਕੇ ਲਹੇ ਪਾਤਕ ਮਾੜੇ ਕਰਮ ਗੋਬਿੰਦ ਲੋਚਾ ਪੂਰ। ਮਹਾਰਾਜ ਜੀ ਕਹਿੰਦੇ ਧਰਤੀ ਦਾ ਮਾਲਕ, ਗੋ ਤੋਂ ਭਾਵ ਧਰਤੀ, ਬਿੰਦ ਭਾਵ ਪਾਲਣਹਾਰਾ। ਮਹਾਰਾਜ ਜੀ ਕਹਿੰਦੇ ਧਰਤੀ ਦਾ ਮਾਲਕ ਪਾਲਣਹਾਰਾ ਰਮਤ ਕਾਟੀਏ ਜਮ ਜਾਲ। ਮਹਾਰਾਜ ਜੀ ਕਹਿੰਦੇ ਉਹ ਜਮ ਦਾ ਜਾਲ ਜਿਹੜਾ ਪ੍ਰਭਾਵ ਹੈ ਨਾ ਜੰਮਾਂ ਦਾ, ਉਹ ਕੱਟ ਦਿੰਦਾ। ਆਤਮਾ ਨੂੰ ਮਹਾਰਾਜ ਜੀ ਕਹਿੰਦੇ ਭੈ ਤੋਂ ਰਹਿਤ ਕਰਦਾ।
ਉਹਦਾ ਨਾਮ ਹੈ ਜਿਹੜਾ, ਮਹਾਰਾਜ ਜੀ ਕਹਿੰਦੇ ਉਹਦਾ ਮੇਲ ਹੈ ਜਿਹੜਾ, ਉਹਦੀ ਮਨ ਤਨ ਨੂੰ ਜਦੋਂ ਧੂੜ ਮਿਲਦੀ ਹੈ, ਉਹਦਾ ਮੇਲ ਹੁੰਦਾ। ਕਹਿੰਦੇ ਕੋਟ ਜਨਮ ਕੇ ਲਹੇ ਪਾਤਕ ਗੋਬਿੰਦ ਲੋਚਾ ਪੂਰ। ਮਹਾਰਾਜ ਜੀ ਕਹਿੰਦੇ ਉਹ ਮਾਲਕ ਨੇ ਇਹ ਲੋਚਾ ਪੂਰਨ ਕਰਤੀ। ਰਹਾਉ। ਵਿਸ਼ਰਾਮ ਦੇ ਕੇ ਅਗਲਾ ਪਦ ਮਹਾਰਾਜ ਜੀ ਸ਼ੁਰੂ ਕਰਦੇ ਹਨ। ਅੰਤ ਆਦ ਅੰਤ ਦਿਆਲ ਮਦ ਆਸਾ ਕੂਕੀ ਬਿਕਰਾਲ। ਮਹਾਰਾਜ ਜੀ ਕਹਿੰਦੇ ਆਦ ਤੋਂ ਅੰਤ ਮੱਧ ਤੱਕ। ਮਹਾਰਾਜ ਜੀ ਕਹਿੰਦੇ ਆਦ ਤੋਂ ਮੁੱਢ ਹੁੰਦਾ, ਮੁੱਢ ਤੋਂ ਅੱਧ ਤੱਕ ਤੇ ਮੱਧ ਤੱਕ। ਮਹਾਰਾਜ ਜੀ ਕਹਿੰਦੇ ਅੰਤ ਤੇ ਮੱਧ ਤਿੰਨੇ ਜਗ੍ਹਾ ਤੇ ਮਹਾਰਾਜ ਜੀ ਕਹਿੰਦੇ ਪੈਦਾ ਤੋਂ ਲੈ ਕੇ ਅੰਤ ਤੱਕ। ਆਸਾ ਕੂਕੀ ਵਿਕਰਾਲ। ਮਹਾਰਾਜ ਜੀ ਕਹਿੰਦੇ ਕੋ ਕੀ ਤੋਂ ਭਾਵ ਹੁੰਦਾ ਹੈ ਕੁੱਤੀ। ਕਹਿੰਦੇ ਔਗਣਾ ਰੂਪ ਕੁੱਤੀ ਜਿਹੜੀ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਬਕਰਾਲ ਬਕਦੀ ਰਹਿੰਦੀ ਹੈ ਸਦਾ ਹੀ, ਆਸਾ ਨੂੰ ਬਕਦੀ ਹੈ। ਤੇ ਸਾਡੇ ਅੰਦਰ ਜਿਹੜੀ ਹੈ ਨਾ ਆਸਾ ਰੂਪ ਕੁੱਤੀ, ਉਹ ਸਦਾ ਹੀ ਆਸਾ ਪੈਦਾ ਕਰਦੀ ਹੈ, ਬਕਦੀ ਹੈ। ਮਹਾਰਾਜ ਜੀ ਕਹਿੰਦੇ ਜੰਮਣ ਤੋਂ ਲੈ ਕੇ ਅੰਤ ਤੱਕ ਉਹ ਬਕਦੀ ਰਹਿੰਦੀ ਹੈ। ਅਸੀਂ ਉਹਦੀ ਪੂਰਤੀ ਵਾਸਤੇ ਮਹਾਰਾਜ ਜੀ ਕਹਿੰਦੇ ਦੌੜੇ ਭੱਜਦੇ ਆ, ਦੌੜਦੇ ਆ, ਆਦਿ ਤੋਂ ਅੰਤ ਤੱਕ ਖਹਿੜਾ ਨਹੀਂ ਛਡਾ ਸਕਦੇ। ਆਸਾਂ ਹੀ ਹੈ ਨਾ ਜਿਹੜੀਆਂ ਨੂੰ ਪੂਰੀਆਂ ਆਸਾਂ ਮਨਸਾ ਹਨ ਜਿਹੜੀਆਂ ਸਾਡੀਆਂ, ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਭੱਜਦੇ ਹਾਂ ਅਸੀਂ। ਸਾਡਾ ਸਰੀਰ ਦੌੜਦਾ ਹੈ, ਮਨ ਜਿਹੜਾ ਉਹ ਇੱਛਾਵਾਂ ਪੈਦਾ ਕਰਦਾ। ਇੱਥੇ ਉਹਨੂੰ ਉਹਦਾ ਜ਼ਿਕਰ ਕੀਤਾ, ਕੂਕੀ ਤੋਂ ਭਾਵ ਹੁੰਦਾ ਕੁੱਤੀ। ਮਹਾਰਾਜ ਜੀ ਕਹਿੰਦੇ ਆਦਿ ਤੋਂ ਅੰਤ ਮੱਧ ਤੱਕ ਆਸਾਂ ਰੂਪੀ ਕੁੱਤੀ ਜਿਹੜੀ ਆ ਉਹ ਛੱਡਦੀ ਨਹੀਂ ਸਾਨੂੰ। ਛੱਡਦੀ ਹੈ ਕਿਤੇ? ਨਹੀਂ ਛੱਡਦੀ, ਮਰਨ ਤੱਕ ਸਾਡੇ ਨਾਲ ਜਾਂਦੀ ਹੈ। ਗੁਰ ਗਿਆਨ ਕੀਰਤਨ ਗੋਬਿੰਦ ਰਮਣੰ ਕਾਟੀਏ ਜਮ ਜਾਲ। ਮਹਾਰਾਜ ਜੀ ਕਹਿੰਦੇ ਇੱਕੋ ਹੀ ਸਾਧਨ ਹੈ। ਇੱਥੇ ਸਾਨੂੰ ਫਿਰ ਢੰਗ ਦੱਸਦੇ ਹਨ, ਰਸਤਾ ਦੱਸਦੇ ਹਨ ਇਹਦੇ ਤੋਂ ਬਚਣ ਦਾ। ਇਹਦੇ ਤੋਂ ਬਚਣ ਦਾ ਇੱਛਾਵਾਂ ਤੋਂ ਮਹਾਰਾਜ ਜੀ ਰਸਤਾ ਵੀ ਦੱਸਦੇ ਹਨ ਨਾਲ ਹੀ। ਅਗਲੇ ਬੰਦ ਵਿੱਚ, ਅਗਲੇ ਪਦ ਵਿੱਚ ਦੱਸ ਰਹੇ ਹਨ, ਗੁਰ ਗਿਆਨ ਕੀਰਤਨ। ਕਹਿੰਦੇ ਸੱਚੇ ਗੁਰੂ ਦਾ ਗਿਆਨ ਅਤੇ ਕੀਰਤਨ ਤੋਂ ਭਾਵ ਹੁੰਦਾ ਉਹਦਾ ਜਸ, ਉਹਦੀ ਕੀਰਤੀ ਗਾਣੀ। ਭਾਵੇਂ ਵੈਸੇ ਗਾ ਲਈਏ ਬਾਣੀ ਪੜ੍ਹ ਕੇ, ਭਾਵੇਂ ਕੋਈ ਸਾਜ਼ਾਂ ਨਾਲ ਸ਼ਬਦ ਪੜ੍ਹਦਾ, ਉਹ ਕੀਰਤੀ ਹੋਈ ਹੈ ਉਹਦੀ ਗਾਣੀ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦਾ ਗਿਆਨ, ਉਹਦੀ ਕੀਰਤੀ, ਕੀਰਤਨ ਗਾਣਾ, ਗੋਬਿੰਦ ਰਮਨੰ। ਮਹਾਰਾਜ ਜੀ ਕਹਿੰਦੇ ਕਾਟੀਏ ਜਮ ਜਾਲ। ਮਹਾਰਾਜ ਜੀ ਕਹਿੰਦੇ ਇਸ ਜਾਲ ਨੂੰ ਕੱਟ ਸਕਦਾ ਹੈ, ਉਹਦਾ ਭਜਨ ਹੀ ਕੱਟ ਸਕਦਾ, ਉਹਦਾ ਕੀਰਤਨ ਹੀ ਕੱਟ ਸਕਦਾ, ਉਹਦੀ ਕੀਰਤੀ ਕੱਟ ਸਕਦੀ ਹੈ। ਉਹ ਸੱਚੇ ਗੁਰੂ ਦਾ ਗਿਆਨ ਰਾਹੀਂ ਅਸੀਂ ਕੀਰਤੀ ਗਾਉਂਦੇ ਹਾਂ। ਇਹ ਕੀਰਤੀ ਗਾਣ ਦੇ ਨਾਲ ਕਹਿੰਦੇ ਗੋਬਿੰਦ ਰਮਨੰ, ਉਹਦੇ ਵਿੱਚ ਇੱਕ ਹੋ ਜਾਂਦੇ ਹਨ। ਜਦੋਂ ਇੱਕ ਹੋ ਜਾਂਦੇ ਆ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਫਿਰ ਇਹ ਕੱਟਿਆ ਜਾਂਦਾ ਜਾਲ, ਜਮਾਂ ਦਾ ਜਿਹੜਾ ਜਾਲ ਹੈ ਉਹ ਕੱਟ ਦਿੱਤਾ ਜਾਂਦਾ ਹੈ। ਕਾਮ ਕ੍ਰੋਧ ਲੋਭ ਮੋਹ ਮੁਠੇ ਸਦਾ ਆਵਾ ਗਵਨ। ਇਹ ਮਹਾਰਾਜ ਜੀ ਤੀਜਾ ਪਦ ਆਰੰਭ ਕਰਦੇ ਆ, ਕਹਿੰਦੇ ਕਾਮ ਕ੍ਰੋਧ ਲੋਭ ਮੋਹ ਝੂਠੇ ਸਦਾ ਆਵਾ ਗਵਨ। ਮਹਾਰਾਜ ਜੀ ਕਹਿੰਦੇ ਆਵਾ ਗਉਣ ਹੀ ਹੈ, ਇਹ ਪੰਜ ਵਿਕਾਰ ਹਨ। ਕੰਮ ਮਹਾਰਾਜ ਜੀ ਕਹਿੰਦੇ ਪੰਜ ਰੋਗ ਹਨ, ਪੰਜ ਚੋਰ ਹਨ ਕਿਰਸਾਨ, ਕਾਮ ਕ੍ਰੋਧ ਅਤੇ ਲੋਭ ਮੋਹ ਮੁੱਠੇ ਸਦਾ ਆਵਾ ਗਵਨ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਵਸਿਆ ਹੋਇਆ ਮਨੁੱਖ ਆਵਾ ਗਵਨ ਚ ਪੈਂਦਾ। ਜਦੋਂ ਇਹਦੇ ਚੋਂ ਨਿਕਲ ਨਹੀਂ ਨਾ ਪਾਉਂਦਾ ਜੰਮਣ ਤੋਂ ਲੈ ਕੇ ਮਰਨ ਤੱਕ, ਤੇ ਅੱਗੇ ਫੇਰ ਆਵਾਗੁਣ ਮਿਲ ਜਾਂਦਾ। ਆਤਮਾ ਆਵਾਗੁਣ ਚ ਪੈ ਜਾਂਦੀ ਹੈ, ਜੰਮਣ ਮਰਨ ਚ ਪੈ ਜਾਂਦੀ ਹੈ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤ ਜੂਨੀ ਭਵਨ। ਫਿਰ ਜਵਾਬ ਦਿੱਤਾ ਮਹਾਰਾਜ ਨੇ। ਪਹਿਲੋਂ ਪ੍ਰਸ਼ਨ ਕਰਦੇ ਹਨ, ਫਿਰ ਆਨਸਰ ਦਿੰਦੇ ਹਨ ਪਾਤਸ਼ਾਹ। ਪਹਿਲੋਂ ਕਹਿੰਦੇ ਨੇ ਕਾਮ ਕ੍ਰੋਧ ਲੋਭ ਮੋਹ ਮੁੱਠੇ, ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਜਕੜੇ ਰਹਿੰਦੇ ਆ, ਸਦਾ ਆਵਾਗੁਣ, ਸਦਾ ਹੀ ਆਵਾਗੁਣ ਬਣਿਆ ਰਹਿੰਦਾ ਜੰਮਣ ਮਰਨ। ਫਿਰ ਮਹਾਰਾਜ ਜੀ ਜਵਾਬ ਦਿੰਦੇ ਹਨ, ਕਹਿੰਦੇ ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ। ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ ਕਿ ਉਹ ਸੱਚੇ ਦਾ ਪ੍ਰੇਮ ਜੇ ਮਿਲ ਜੇ, ਉਹਦੀ ਭਗਤੀ ਮਿਲ ਜੇ, ਉਹਦਾ ਸਾਥ ਮਿਲ ਜੇ। ਗੋਪਾਲ ਸਿਮਰਨ, ਗੋਪਾਲ ਰਾਏ ਹੈ ਪ੍ਰਮਾਤਮਾ ਗੋਪਾਲੂ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਉਹਦਾ ਸਿਮਰਨ ਮਿਲ ਜਾਂਦਾ, ਮਿਟਤ ਜੂਨੀ ਭਵਨ। ਮਹਾਰਾਜ ਜੀ ਕਹਿੰਦੇ ਫਿਰ ਮਿਟ ਜਾਂਦਾ ਸਾਰਾ ਕੁਝ। ਕਹਿੰਦੇ ਜੂਨਾਂ ਤੋਂ, ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਆਤਮਾ, ਇਹ ਛੁਟਕਾਰਾ ਮਿਲ ਜਾਂਦਾ। ਇਹ ਸਾਧਨ ਦੱਸਦੇ ਹਨ ਮਹਾਰਾਜ ਸਾਨੂੰ। ਕਹਿੰਦੇ ਪ੍ਰੇਮ ਭਗਤ, ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ, ਕਹਿੰਦੇ ਇਹੀ ਢੰਗ ਹੈ ਭਾਈ ਲੋ, ਇਹਨੂੰ ਭੁਲਾ ਲਓ। ਮਹਾਰਾਜ ਜੀ ਕਹਿੰਦੇ ਇਹਨੂੰ ਜ਼ਿੰਦਗੀ 'ਚ ਧਾਰਨ ਕਰ ਲਓ, ਭਜਨ ਨੂੰ, ਬੰਦਗੀ ਨੂੰ, ਤੇ ਕਾਮ ਕ੍ਰੋਧ ਲੋਭ ਮੋਹ ਇਹਦੇ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਮਹਾਰਾਜ ਜੀ ਕਹਿੰਦੇ ਜੂਨੀ ਭਵਨ, ਮਹਾਰਾਜ ਜੀ ਕਹਿੰਦੇ ਜੂਨਾਂ ਦੇ ਵਿੱਚ ਸਾਨੂੰ ਭਾਉਣਾ ਨਹੀਂ ਪਵੇਗਾ, ਵਾਰ-ਵਾਰ ਇਸ ਜੂਨਾਂ ਵਿੱਚ ਆਉਣਾ ਨਹੀਂ ਪਵੇਗਾ। ਇੱਕੋ ਹੀ ਸਾਧਨ ਹੈ ਸਾਡੇ ਵਾਸਤੇ। ਮਿੱਤਰ ਪੁੱਤਰ ਕਲੱਤਰ ਸੁਰ ਰਿਦ ਤਿੰਨ ਤਾਪ ਜਲੰਤ। ਮਹਾਰਾਜ ਜੀ ਕਹਿੰਦੇ ਤਿੰਨੇ ਹੀ ਮਨੁੱਖ ਨੂੰ ਜਾਲਦੇ ਹਨ, ਗਾਲਦੇ ਹਨ ਜ਼ਿੰਦਗੀ ਵਿੱਚ। ਮਿੱਤਰ ਪੁੱਤਰ ਕਲੱਤਰ ਇਸਤਰੀ ਸੁਰ, ਮਹਾਰਾਜ ਜੀ ਕਹਿੰਦੇ ਜਿੰਨਾ ਕੁਝ ਹੈ, ਰਿਦ ਤੀਨ ਤਾਪ ਜਲੰਤ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਮਨੁੱਖ ਜਲਦਾ ਸੜਦਾ ਹੈ, ਇਹ ਮੋਹੀ ਮਮਤਾ ਹੈ ਸੰਸਾਰ। ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਪਾਲਣ ਵਾਸਤੇ ਮਨੁੱਖ ਤੁਰਿਆ ਫਿਰਦਾ ਨਾ। ਮਿੱਤਰਾਂ ਦੇ ਨਾਲ ਗੂੜਾ ਪ੍ਰੇਮ ਹੈ ਸਾਡਾ, ਤੇ ਉਹਨਾਂ ਦੀ ਦੋਸਤੀ ਵਾਸਤੇ ਅਸੀਂ ਬੜਾ ਕੁਝ ਕਰਦੇ ਹਾਂ। ਪੁੱਤਰ ਧੀਆਂ ਦੇ ਪਾਲਣ ਵਾਸਤੇ ਬੜਾ ਕੁਝ ਹੁੰਦਾ ਹੈ, ਕਲੱਤਰ ਇਸਤਰੀ ਵਾਸਤੇ ਬੜਾ ਕੁਝ ਕੀਤਾ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਇਹਨਾਂ ਬੰਧਨਾਂ ਵਿੱਚ ਹੀ ਅਸੀਂ ਫਸੇ ਰਹਿੰਦੇ ਹਾਂ। ਰਿਦ ਤੀਨ ਤਾਪ, ਮਹਾਰਾਜ ਜੀ ਕਹਿੰਦੇ ਤਿੰਨੇ ਤਾਪ ਹਨ।
ਜਿਹੜੇ ਜਾਲਦੇ ਹਨ ਮਨੁੱਖ ਨੂੰ। ਇਹ ਤਿੰਨ ਤਾਪ ਜਲੰਤ। ਮਹਾਰਾਜ ਜੀ ਬਚਨ ਕਰਦੇ ਜਵਾਬ ਦਿੰਦੇ ਹਨ ਅਗਲੇ, ਜਪ ਰਾਮ ਨਾਮਾ ਦੁਖ ਨਿਵਾਰੇ, ਭੇਟੇ ਹਰ ਜਨ ਸੰਤ। ਇਹ ਮਹਾਰਾਜ ਜੀ ਕਹਿੰਦੇ ਇੱਥੋਂ ਬਚਣ ਵਾਸਤੇ ਜਪ, ਹੇ ਮਨੁੱਖ ਜਪ। ਇਹਨੂੰ ਜਪਣਾ ਮਹਾਰਾਜ ਜੀ ਕਹਿੰਦੇ ਰਾਮ ਦੇ ਨਾਮ ਨੂੰ। ਰਮੇ ਹੋਏ ਮਾਲਕ ਹੈ ਨਾ ਜਿਹੜਾ ਰਾਮ ਰਮਿਆ ਹੋਇਆ ਕਣ ਕਣ 'ਚ, ਉਹਦੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਰਾਮ ਨਾਮਾ ਦੁੱਖ ਨਿਵਾਰੇ। ਹਰੀ ਦਾ ਨਾਮ ਹੈ ਜਿਹੜਾ, ਮਹਾਰਾਜ ਜੀ ਕਹਿੰਦੇ ਉਹਨੂੰ ਜਪ, ਉਹਨੇ ਦੁੱਖਾਂ ਨੂੰ ਨਿਵਾਰਨ ਕਰ ਦੇਣਾ, ਨਿਵਾਰ ਦੇਣਾ, ਖਤਮ ਕਰ ਦੇਣਾ, ਦੁੱਖਾਂ ਤੋਂ ਛਡਾ ਲੈਣਾ। ਮਹਾਰਾਜ ਜੀ ਕਹਿੰਦੇ ਮਿਲੈ ਹਰ ਜਨ ਸੰਤ। ਮਹਾਰਾਜ ਜੀ ਕਹਿੰਦੇ ਹਰੀ ਦੇ ਜਨ ਸੰਤ ਸੱਚੇ ਗੁਰੂ ਨਾਲ ਮੇਲ ਬਣਾ ਲਈਏ, ਉਹਦੇ ਜਨਾਂ ਦੇ ਨਾਲ ਸਾਡਾ ਮੇਲ ਹੋ ਜਾਵੇ। ਮਹਾਰਾਜ ਜੀ ਕਹਿੰਦੇ ਦੁੱਖ ਤੋਂ ਅਸੀਂ ਬਚ ਸਕਦੇ ਹਾਂ, ਛੁਟਕਾਰਾ ਪਾ ਸਕਦੇ ਹਾਂ, ਨਹੀਂ ਤਾਂ ਜਲਦਾ ਸੰਸਾਰ ਹੈ। ਮਹਾਰਾਜ ਜੀ ਕਹਿੰਦੇ ਜਿੰਨੇ ਰਿਸ਼ਤੇ ਜਿੰਨੇ ਸੰਬੰਧ ਹਨ ਸਭ ਜਾਲਦੇ ਹਨ। ਸਰਬ ਵਿਦ ਭਰਮ ਤੇ ਪੁਕਾਰੇ ਕਤੇ ਨਾਹੀ ਛੂਟ। ਤੇ ਮਹਾਰਾਜ ਜੀ ਕਹਿੰਦੇ ਭਰਮਣ ਸਰਬ ਵਿਦ, ਜਿੰਨੀਆਂ ਵਿਧੀਆਂ ਸੰਸਾਰ ਵਿੱਚ ਮਰਜ਼ੀ ਕਰ ਲਈਏ, ਮਹਾਰਾਜ ਜੀ ਕਹਿੰਦੇ ਜਿੰਨੀਆਂ ਵਿਧੀਆਂ ਮਰਜ਼ੀ ਰਚ ਲਈਏ, ਪਰ ਭਰਮ ਤੋਂ ਅਸੀਂ ਬਾਹਰ ਨਹੀਂ ਨਿਕਲ ਸਕਦੇ, ਇਸ ਚੱਕਰ ਵੀ ਉਹ ਤੋਂ ਬਾਹਰ ਨਹੀਂ ਆ ਸਕਦੇ। ਵਿਧੀਆਂ ਕਰਦੇ ਨਾ ਲੋਕ, ਕੋਈ ਕੋਈ ਵਿਧੀ ਅਪਣਾਉਂਦਾ, ਕਰਮ ਕਾਂਡ ਕਰਦਾ, ਕਰਮ ਰਚਦਾ, ਕੋਈ ਕੋਈ ਕਿਸੇ ਕਰਮਾਂ ਦੇ ਨਾਲ ਛੁਟਕਾਰਾ ਪਾਉਣਾ ਚਾਹੁੰਦਾ। ਤੇ ਮਹਾਰਾਜ ਜੀ ਕਹਿੰਦੇ ਕੋਈ ਰਸਤਾ ਹੀ ਨਹੀਂ ਹੈ। ਕਹਿੰਦੇ ਸਰਬ ਵਿਧ, ਜਿੰਨੇ ਮਰਜ਼ੀ ਮਹਾਰਾਜ ਜੀ ਕਹਿੰਦੇ ਤੁਸੀਂ ਵਿਧੀਆਂ ਰਚ ਲਓ, ਭਰਮ ਤੇ ਪੁਕਾਰੇ। ਮਹਾਰਾਜ ਜੀ ਕਹਿੰਦੇ ਭਰਮ ਦੇ ਵਿੱਚ ਹੀ ਫਸਿਆ ਰਹੇਗਾ, ਕਤੇ ਨਾਹੀ ਛੂਟ, ਕਤੇ ਵੀ ਮਹਾਰਾਜ ਜੀ ਕਹਿੰਦੇ ਛੁੱਟ ਨਹੀਂ ਸਕਦਾ, ਜਿੰਨਾ ਮਰਜ਼ੀ ਤੂੰ ਯਤਨ ਕਰ ਲੈ। ਇਹਨਾਂ ਦੇ ਭਰਮ ਦੇ ਵਿੱਚੋਂ, ਭੁਲੇਖਿਆਂ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਕਦੇ ਬਾਹਰ ਨਹੀਂ ਆ ਸਕਦਾ, ਇੱਕੋ ਹੀ ਸਾਧਨ ਹੈ। ਫੇਰ ਪਾਤਸ਼ਾਹ ਜੀ ਅੱਗੇ ਜਵਾਬ ਦੇ ਦਿੰਦੇ ਆ ਸਾਨੂੰ, ਹਰ ਚਰਨ ਸਰਨ ਅਪਾਰ ਪ੍ਰਭ ਕੈ ਦ੍ਰਿੜ ਗਹੀ ਓਟ, ਗਹੀ ਨਾਨਕ ਓਟ। ਮਹਾਰਾਜ ਜੀ ਫਿਰ ਅਖੀਰਲੀ ਤੁਕ ਵਿੱਚ ਜਵਾਬ ਦੇ ਰਹੇ ਹਨ, ਬੇਨਤੀ ਕਰਦੇ ਹਨ, ਕਹਿੰਦੇ ਹਰੀ ਦੀ ਸਰਨ, ਹਰ ਚਰਨ ਸਰਨ ਅਪਾਰ ਪ੍ਰਭ ਕੇ। ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਮੇਲ ਦੇ ਨਾਲ ਹੀ ਸੁੱਖ ਹੈ। ਮਹਾਰਾਜ ਜੀ ਕਹਿੰਦੇ ਉਹਦੀ ਸ਼ਰਨ ਲੈ ਲਈਏ, ਚਰਨਾਂ ਦੇ ਵਿੱਚ ਆ ਜਾਈਏ, ਉਹਦੇ ਚਰਨ ਗ੍ਰਹਿਣ ਕਰ ਲਈਏ। ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਉਹਦੀ ਓਟ ਹੈ, ਨਾਨਕ ਓਟ। ਕਹਿੰਦੇ ਮੈਂ ਨਾਨਕ ਨੂੰ ਹਰੀ ਦੇ ਪ੍ਰਭੂ ਦੇ ਚਰਨਾਂ ਦੀ ਆਸਰਾ ਹੈ, ਓਟ ਹੈ, ਜਿਹਦੇ ਨਾਲ ਮਹਾਰਾਜ ਜੀ ਕਹਿੰਦੇ ਇਸ ਸਰਬ ਵਿਧ ਭਰਮ ਦੇ ਸੰਸਾਰ ਤੋਂ ਬਾਹਰ ਆ ਸਕਦੇ ਹਾਂ, ਇਸ ਭਰਮ ਤੋਂ ਬਚ ਸਕਦੇ ਹਾਂ। ਇਹੀ ਰਸਤਾ ਹੈ। ਮਹਾਰਾਜ ਜੀ ਕਹਿੰਦੇ ਹਰ ਚਰਨ ਸਰਨ ਅਪਾਰ ਪ੍ਰਭ।
ਪ੍ਰਭ ਕੀ ਦ੍ਰਿੜ ਨਾਹੀ ਨਾਨਕ ਓਟ। ਮਹਾਰਾਜ ਜੀ ਕਹਿੰਦੇ ਉਹਨੂੰ ਦ੍ਰਿੜ ਕਰਨਾ, ਉਹਦੇ ਚਰਨ ਕਮਲਾਂ ਨੂੰ ਵਾਰ-ਵਾਰ ਧਿਆਉਣਾ, ਯਾਦ ਕਰਨਾ। ਮਹਾਰਾਜ ਜੀ ਕਹਿੰਦੇ ਗਹੀ ਨਾਨਕ ਓਟ, ਮੈਨੂੰ ਤਾਂ ਮਹਾਰਾਜ ਜੀ ਕਹਿੰਦੇ ਉਹਦੀ ਓਟ ਹੈ, ਉਹਦਾ ਹੀ ਮਹਾਰਾਜ ਜੀ ਕਹਿੰਦੇ ਆਸਰਾ ਹੈ, ਉਹਦੀ ਟੇਕ ਹੈ, ਜਿਹਦੇ ਨਾਲ ਮਹਾਰਾਜ ਜੀ ਕਹਿੰਦੇ ਭਰਮਦੇ ਹੋਏ ਸੰਸਾਰ ਤੋਂ ਅਸੀਂ ਛੁੱਟ ਸਕਦੇ ਹਾਂ, ਬਚ ਸਕਦੇ ਹਾਂ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਜਾਚ ਦੱਸਦੇ ਹਨ। ਕਹਿੰਦੇ ਵੱਡੇ ਰੋਗ ਹਨ, ਹਉਮੈ ਦਾ ਰੋਗ, ਮਾਇਆ ਦਾ ਪਸਾਰਾ ਜਿਹੜਾ, ਮਹਾਰਾਜ ਜੀ ਕਹਿੰਦੇ ਇਹਨਾਂ ਰੋਗਾਂ ਤੋਂ ਗੁਰੂ ਵੈਦ ਹੀ ਛਡਾ ਸਕਦਾ ਹੈ, ਗੁਰੂ ਦਾ ਨਾਮ ਹੀ ਛਡਾ ਸਕਦਾ ਹੈ। ਹਰ ਨਾਮ ਔਖਦ, ਮਹਾਰਾਜ ਜੀ ਕਹਿੰਦੇ ਇੱਕ ਦਵਾਈ ਹੈ, ਔਸ਼ਧੀ ਹੈ। ਮਹਾਰਾਜ ਜੀ ਕਹਿੰਦੇ ਇੱਕ ਕਾਟ ਹੈ ਜਿਹਦੇ ਨਾਲ ਇਹਨੂੰ ਅਸੀਂ ਕੱਟ ਸਕਦੇ ਹਾਂ, ਇਸ ਸੰਸਾਰ ਤੋਂ, ਜਲਦੇ ਸੰਸਾਰ ਤੋਂ ਬਾਹਰ ਆ ਸਕਦੇ ਹਾਂ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।